ਸਾਰੇ ਸਾਥੀਆਂ ਦਾ ਧੰਨਵਾਦ ਹੈ। ਤੁਸੀਂ ਸਾਰੇ ਨੂੰ ਮੈਂ ਸਵੇਰੇ ਸਵੇਰੇ ਅੱਜ ਜਿਹੜੀ ਹੈ ਉਹ ਤਕਲੀਫ ਦਿੱਤੀ ਹੈ। ਕਈ ਦਿਨਾਂ ਦੀ ਇਹ ਸੋਚ ਵਿਚਾਰ ਤੋਂ ਬਾਅਦ ਅੱਜ ਮੈਂ ਫੈਸਲਾ ਕੀਤਾ ਹੈ ਕਿ ਅੱਜ ਮੈਂ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਹਿ ਰਿਹਾ, ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦੇ ਰਿਹਾ ਔਰ ਇਹਦੇ ਬਾਅਦ, ਕਿਉਂਕਿ ਤੁਸੀਂ ਉਤਸੁਕ ਹੋ ਕਿ ਇਹਦੇ ਬਾਅਦ ਕੀ ਹੋਏਗਾ, ਇਹਦੇ ਬਾਅਦ ਮੈਂ ਫੌਰੀ ਤੌਰ ਦੇ ਉੱਪਰ ਦਿੱਲੀ ਰਵਾਨਾ ਹੋ ਰਿਹਾ ਹੁਣੇ ਹੀ ਔਰ ਦਿੱਲੀ ਰਵਾਨਾ ਹੋਣ ਤੋਂ ਬਾਅਦ ਮੈਂ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ।
ਕਾਰਨ ਕੀ ਰਹੇ ਡਾਕਟਰ ਸਾਹਿਬ, ਤੁਹਾਨੂੰ ਅਹ, ਥੋੜੇ ਚਿਰ 'ਚ ਹੀ ਤੁਹਾਡਾ ਮੋਹ ਭੰਗ ਹੋ ਗਿਆ ਬੀਜੇਪੀ ਨੂੰ, ਕਿਉਂਕਿ ਤ- ਬੜੇ ਅਹ, ਕਹਿੰਦੇ ਲਾਭ ਲਸ਼ਕਰ ਦੇ ਨਾਲ ਤੁਸੀਂ ਬੀਜੇਪੀ 'ਚ ਸ਼ਾਮਲ ਹੋਏ ਸੀਗੇ?
कहते कुछ तो मजबूरियां रही होंगी, ऐसे तो कोई वफादार बेवफा नहीं होता।
ਜੀ।
ਇਹ ਸੁਨੀਲ ਜਾਖੜ ਵੀ ਇਹ ਗੱਲ ਕਹਿੰਦਾ ਹੁੰਦਾ, ਯਾਦ ਹੈ ਤੁਹਾਨੂੰ ਕਿ ਜਦੋਂ ਸ਼ਾਮਲ ਹੋਣ ਲੱਗਾ ਸੀ, ਕੋਈ ਗੱਲਾਂ ਤੇ ਹੈਗੀਆਂ ਹੀ ਹੈ, ਲੇਕਿਨ ਕਿਉਂਕਿ ਅੱਜ ਉਹ ਮੈਂ ਅੱਜ ਦਾ ਦਿਨ ਤੁਹਾਨੂੰ ਇਹ ਇਤਲਾਹ ਕਰਨ ਵਾਸਤੇ ਔਰ ਇਹ ਆਪਣੀ ਅਨਾਉਂਸਮੈਂਟ ਵਾਸਤੇ ਅੱਜ ਮੀਡੀਆ ਦੇ ਰੂਬਰੂ ਹੋਇਆ।
ਜੀ।
ਅੱਜ ਦਾ ਦਿਨ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਮੈਂ ਭਾਰਤੀ ਜਨਤਾ ਪਾਰਟੀ ਨੂੰ ਛੱਡ ਰਿਹਾ। ਉਹਦਾ ਕਾਰਨ ਮੋਟਾ ਜਿਹਾ ਇਹ ਵੀ ਹੈ ਕਿ ਪੂਰਾ ਦੇਸ਼ ਜਿਹੜਾ ਆ ਉਹ ਇਸ ਗੱਲ ਨੂੰ ਦੇਖ ਰਿਹਾ ਹੈ ਕਿ ਜਿਹੜਾ ਦੇਸ਼ ਹੈ ਉਹ ਕਾਂਗਰਸ ਪਾਰਟੀ ਦੇ ਹੱਥਾਂ 'ਚ ਹੀ ਸੁਰੱਖਿਅਤ ਹੈ ਔਰ ਸਭ ਧਰਮਾਂ ਦੇ ਨਾਲ ਮਿਲ ਕੇ, ਸਭ ਨੂੰ ਲੈ ਕੇ ਅਗਰ ਕੋਈ ਪਾਰਟੀ ਚੱਲ ਸਕਦੀ ਹੈ ਤੇ ਉਹ ਕਾਂਗਰਸ ਪਾਰਟੀ ਹੈ। ਔਰ ਇਸ ਲਈ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਭਾਈ ਮੈਂ ਦੇਖ ਚੁੱਕਾ ਹਾਂ ਸਾਰਾ ਕੁਝ। ਮੈਂ ਦੇਖਣ ਦੇ ਬਾਵਜੂਦ ਹੀ ਫੈਸਲਾ ਲਿਆ ਹੈ ਕਿ ਜਦੋਂ ਮੈਨੂੰ ਇਹ ਮਹਿਸੂਸ ਹੋ ਗਿਆ ਇਸ ਗੱਲ ਵਾਸਤੇ ਕਿ ਭਾਈ ਇਸ ਜਗ੍ਹਾ ਦੇ ਉੱਪਰ ਸਭ ਨੂੰ ਲੈ ਕੇ ਚੱਲਣ ਦੀ ਨੀਤੀ ਨਹੀਂ ਹੈ, ਇਸ ਨੀਤੀ ਨੂੰ ਮੈਂ ਛੱਡ ਕੇ ਵਾਪਸ।
ਕੀ ਰਾਹੁਲ ਗਾਂਧੀ ਦੇ ਦੌਰੇ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਤੁਸੀਂ ਕਾਂਗਰਸ ਸ਼ਾ- ਸ਼ਾਮਲ ਹੋਣਾ?
ਬਈ ਰਾਹੁਲ ਜੀ ਆਏ ਇੱਥੇ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਲੇਕਿਨ ਉਹ ਕੋਈ ਸ਼ੱਕ ਨਹੀਂ ਕਿ ਉਹਨਾਂ ਦੇ ਦੌਰੇ ਤੋਂ ਬਾਅਦ ਮੈਂ ਫੈਸਲਾ ਲਿਆ।
ਨਹੀਂ, ਪਰ ਉਦੋਂ ਤੁਹਾਡੀ ਮੁਲਾਕਾਤ ਦਾ ਵੀ ਜ਼ਿਕਰ ਹੋ ਰਿਹਾ ਕਿ ਤੁਸੀਂ ਉਹਨਾਂ ਨੂੰ ਮਿਲੇ।
ਦੇਖੋ, ਇਹਦੇ ਵਾਸਤੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਲੇਕਿਨ ਮੈਂ ਇਹ ਗੱਲ ਕਹਿਣਾ ਹੈ ਕਿ ਮੇਰੀ ਹਾਈ ਕਮਾਂਡ ਦੇ ਨਾਲ ਗੱਲ ਹੋਈ ਇਸ ਵਾਸਤੇ।
ਜੋ ਜੋ ਮਾਨ ਸਨਮਾਨ ਹੁਣ ਤੱਕ ਕਾਂਗਰਸ 'ਚ ਮਿਲਿਆ, ਕੀ ਬੀਜੇਪੀ ਦੇ ਵਿੱਚ ਐਸਾ ਕੋਈ ਮਾਹੌਲ ਨਹੀਂ ਤੁਹਾਨੂੰ ਲੱਗਿਆ ਕਿ?
ਡਾਕਟਰ ਸਾਹਿਬ ਕੋਈ
ਬਈ ਮੈਨੂੰ ਮਾਨ ਸਨਮਾਨ ਤੋਂ ਇਲਾਵਾ ਮੈਨੂੰ ਲੱਗਾ ਕਿ ਇਹ ਸ਼ਹਿਰ ਵਾਸਤੇ, ਪੰਜਾਬ ਵਾਸਤੇ ਜਿਹੜਾ ਆ ਉਹ ਬੀਜੇਪੀ ਗੁੱਡ ਸੀਨ ਨਹੀਂ ਹੈ।
ਡਾਕਟਰ ਸਾਹਿਬ, ਥੋੜੇ ਦਿਨ ਪਹਿਲੇ ਅਮਿਤ ਸ਼ਾਹ ਆਉਂਦੇ ਨੇ, ਤੁਸੀਂ ਉਹਨਾਂ ਨੂੰ ਮਿਲਣ ਵੀ ਜਾਂਦੇ ਹੋ, ਵੀ ਕੀ ਲੱਗਦਾ ਕਿ ਤੁਹਾਨੂੰ ਵੀ ਡਾਕਟਰ ਰਾਜਕੁਮਾਰ ਜੋ ਸੋਚ ਕੇ ਗਏ ਸੀਗੇ ਵੀ ਬੀਜੇਪੀ ਦੇ ਵਿੱਚ ਮੈਂ ਸ਼ਾਮਲ ਹੋ ਜਾਊਂਗਾ ਤੇ ਮੈਨੂੰ ਇਹ ਮਿਲੂਗਾ ਜਾਂ ਜੋ ਵੀ, ਉਹ ਨਹੀਂ, ਇਹਦੇ ਪੂਰਤੀ ਨਹੀਂ ਹੋ ਪਾ ਰਹੀ?
ਜੀ। ਮੈਂ ਇਹੀ ਗੱਲ ਕਹੀ ਹੈ ਕਿ ਭਾਈ ਕੁਝ तो मजबूरियां रही होंगी, यूं ਹੀ ਤਾਂ ਕੋਈ ਬੇਵਫਾ ਨਹੀਂ ਹੁੰਦਾ। ਕੋਈ ਗੱਲਾਂ ਤੇ ਹੋਣਗੀਆਂ ਹੀ, ਇਸ 'ਚ ਕੋਈ ਸ਼ੱਕ ਨਹੀਂ ਹੈਗਾ।
ਇੱਕ
ਲੇਕਿਨ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਇਹ ਬਈ ਹੁਣ ਮੈਂ ਦਿੱਲੀ ਜਾ ਰਿਹਾ, ਮੇਰੀ ਬਾਰਾਂ ਵਜੇ ਫਲਾਈਟ ਹੈ, ਇਹਦੇ ਬਾਅਦ ਵਾਪਸ ਮੈਂ ਆਵਾਂਗਾ ਤੇ ਲੇਕਿਨ ਇਹ ਵਾਅਦਾ ਕਿ ਹੁਣ ਦੁਬਾਰਾ ਅਗਲੀ ਪ੍ਰੈਸ ਕਾਨਫਰੰਸ ਅੰਮ੍ਰਿਤਸਰ 'ਚ ਹੀ ਹੋਊ।
ਡਾਕਟਰ ਸਾਹਿਬ, ਇੱਕ ਤੁਹਾਡੇ
ਡਾਕਟਰ ਸਾਹਿਬ ਡਾਕਟਰ ਸਾਹਿਬ ਜਦੋਂ ਜਦੋਂ ਤੁਸੀਂ ਭਾਜਪਾ 'ਚ ਜੁਆਇਨ ਕੀਤੀ ਸੀ ਤਾਂ ਤੁਸੀਂ ਕਾਂਗਰਸ ਹਾਈ ਕਮਾਂਡ ਤੇ ਕਾਂਗਰਸੀ ਲੀਡਰਸ਼ਿਪ ਤੇ ਵੱਡੇ ਵੱਡੇ ਸਵਾਲ ਚੱਕੇ ਸੀ।
ਤੁਹਾਡਾ ਸ- ਸਾਰੇ
ਅੱਜ ਉਸੇ ਲੀਡਰਸ਼ਿਪ ਨੂੰ ਮੁੜ ਤੋਂ ਪ੍ਰਵਾਨ ਕਰ ਰਹੇ ਹੋ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕੀ ਕਹੀ ਹੈ ਬਈ ਜਿਸ ਚੀਜ਼ਾਂ ਵਾਸਤੇ ਮੈਂ ਪ੍ਰਵਾਨ ਕੀਤਾ ਸੀ, ਉਹ ਚੀਜ਼ਾਂ ਮੈਨੂੰ ਸਮਾਜ ਨੂੰ ਇਕੱਠੇ ਲੈ ਕੇ, ਸਮਾਜ ਦਾ ਤਾਣਾ ਬਾਣਾ, ਸਮਾਜ ਦੀ ਬਣਤਰ ਬਣੀ ਕੇ ਚਲਦਿਆਂ ਨਹੀਂ ਦੇਖ ਰਿਹਾ। ਸਮਾਜ ਮੈਂ ਵੰਡਿਆ ਨਜ਼ਰ ਆ ਰਿਹਾ, ਮੈਨੂੰ ਸਮਾਜ ਟੁੱਟਿਆ ਨਜ਼ਰ ਆ ਰਿਹਾ। ਇਸ ਲਈ ਮੈਨੂੰ ਲੱਗਾ ਕਿ ਇਹ ਸਮਾਜ ਨੂੰ ਇਕੱਠਿਆ ਨਹੀਂ ਕਰ।
ਡਾਕਟਰ ਸਾਹਿਬ, ਜਦੋਂ ਤੁਸੀਂ ਕਾਂਗਰਸ ਛੱਡਦੇ ਹੋ, ਉਸ ਤੋਂ ਬਾਅਦ ਇੱਕ ਝੜੀ ਲੱਗਦੀ, ਬਹੁਤ ਸਾਰੇ ਆਗੂ ਜਿਹੜੇ ਗਏ ਸੀ, ਹੁਣ ਤੁਸੀਂ ਵਾਪਸ ਜਾ ਰਹੇ ਹੋ, ਕੀ ਹੋਰ ਵੀ ਹੈ, ਹੈ ਕੋਈ ਐਸੀ ਲਿਸਟ ਜਿਹੜੇ ਵਾਪਸ ਵਾਪਸੀ ਕਰ ਰਹੇ ਨੇ?
ਉਹ ਲਿਸਟ ਲੰਬੀ ਹੋ ਸਕਦੀ ਹੈ।
ਬਹੁਤ ਸਾ ਮੈਂ ਕਿਹਾ ਬਹੁਤ ਸਾਰੇ ਮੇਰੇ ਹਮਸਫਰ ਹੈ ਔਰ ਅੱਜ ਵੀ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਦਿੱਲੀ ਮੈਂ ਜਾ ਰਿਹਾ ਔਰ ਉਹਦੇ ਵਿੱਚ ਵੀ ਤੁਹਾਨੂੰ ਕਈ ਹੋਰ ਚਿਹਰੇ ਵੀ ਦੇਖਣ ਨੂੰ ਮਿਲਣਗੇ।
ਇਹਦਾ ਕੀ ਮਤਲਬ ਹੈ ਕਿ ਡਾਕਟਰ ਰਾਜਕੁਮਾਰ ਵੇਰਕਾ ਤੋਂ ਇਲਾਵਾ ਬਾਕੀ ਜਿਹੜੇ ਕਾਂਗਰਸੀ ਬੀਜੇਪੀ 'ਚ ਗਏ ਸੀ, ਉਹ ਵੀ ਘੁਟਨ ਮਹਿਸੂਸ ਕਰ ਰਹੇ ਬੀਜੇਪੀ?
ਮੈਂ ਤੁਹਾਨੂੰ ਇਹ ਕਿਹਾ ਕਿ ਅੱਜ ਤੁਸੀਂ ਵੇਟ ਕਰੋ ਬਾਅਦ ਦੁਪਹਿਰ ਦੀ। ਮੈਂ ਤੁਹਾਨੂੰ ਇਹ ਕਿਹਾ ਕਿ ਬਾਅਦ ਦੁਪਹਿਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਬੀਜੇਪੀ 'ਚ ਸ਼ਾਮਲ ਹੋ ਸਕਦੇ।
ਡਾਕਟਰ ਰਾਜਕੁਮਾਰ ਵੇਰਕਾ ਪੰਜਾਬ ਦੀ ਸਿਆਸਤ 'ਚ ਇੱਕ ਵੱਡਾ ਦਲਿਤ ਚਿਹਰਾ ਮੰਨਿਆ ਜਾਂਦਾ ਹੈ। ਕੀ ਮੰਨੀਏ ਕਿ ਜਿਹੜਾ ਤੁਸੀਂ ਭਾਜਪਾ ਤੋਂ ਤੁਹਾਡਾ ਮੋਹ ਭੰਗ ਹੋਇਆ ਕਿ ਭਾਜਪਾ ਨੇ ਦਲਿਤ ਸਮਾਜ ਦਾ ਕੋਈ ਬਣਦਾ ਮਾਨ ਸਨਮਾਨ ਨਹੀਂ ਕੀਤਾ?
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਬਈ ਦਲਿਤ ਹੋਵੇ, ਮਿਨੋਰਟੀ ਹੋਵੇ, ਬਈ ਉਹਨਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਕੀ ਕਹੀ ਹੈ ਕਿ ਮੈਨੂੰ ਲੱਗਾ ਹੈ ਕਿ ਇਹ ਜਿਹੜੀ ਹੈ ਉਹ ਗੈਰ ਬਰਾਬਰੀ ਹੈ ਬੀਜੇਪੀ ਦੇ ਅੰਦਰ, ਉਹ ਬਰਾਬਰੀ ਨਹੀਂ ਹੈਗੀ। ਮੈਂ ਤੁਹਾਨੂੰ ਮੋਟੀ ਜਿਹੀ ਗੱਲ ਤੇ ਦੱਸ ਦਿੱਤੀ ਹੈ ਔਰ ਮੈਂ ਤੁਹਾਨੂੰ ਇਹ ਵੀ ਗੱਲ ਕਹਿ ਦਿੱਤੀ ਕਿ ਜਿੰਨੇ ਕਿ ਤੁਸੀਂ ਸਰਲ ਤਰੀਕੇ ਦਾ ਸਵਾਲ ਪੁੱਛਿਆ, ਉਹਦਾ ਮੈਂ ਸਰਲ ਤਰੀਕੇ ਨਾਲ ਇਸ ਲਈ ਜਵਾਬ ਦਿੱਤਾ ਕਿ ਮੈਂ ਤੇ ਸਾਫ਼ ਗੋਈ ਜਿਹਾ ਇਨਸਾਨ ਹੈ, ਸਿੱਧੀ ਜਿਹੀ ਗੱਲ ਕਰਨੀ ਪਸੰਦ ਕਰ ਲੈਣਾ। ਔਰ ਮੈਂ ਤੁਹਾਨੂੰ ਇਹ ਵੀ ਦੱਸਤਾ ਕਿ ਭਾਈ ਮੈਂ ਦਿੱਲੀ ਚੱਲਿਆ ਜੇ ਤੇ ਮੈਂ ਚੱਲਿਆ ਕਾਂਗਰਸ 'ਚ ਸ਼ਾਮਲ ਹੋਣ ਲਈ। ਇਹ ਵੀ ਮੈਂ ਤੁਹਾਨੂੰ ਦੱਸਤਾ ਕਿ ਮੇਰੇ ਹਮਸਫਰ ਵੀ ਬਹੁਤ ਸਾਰੇ ਲਿਸਟ ਦੇ ਵਿੱਚ ਹੈਗੇ ਆ।
ਡਾਕਟਰ ਸਾਹਿਬ, ਇੱਕ ਸਿੱਧਾ ਸਵਾਲ, ਤੁਸੀਂ ਕਿਹਾ ਸਿੱਧੀ ਜਿਹੀ ਗੱਲ ਕਰਦਾ, ਸਿੱਧਾ ਸਵਾਲ ਇਹ ਹੈ ਕਿ ਕਾਂਗਰਸ ਪਹਿਲਾਂ ਤੁਸੀਂ ਛੱਡੀ, ਉਹਦੇ ਤੇ ਸਵਾਲ ਖੜੇ ਕੀਤੇ, ਫਿਰ ਬੀਜੇਪੀ 'ਚ ਗਏ, ਬੀਜੇਪੀ ਦੇ ਸਵਾਲ, ਤੀਜਾ ਵਿਕਲਪ ਤੁਹਾਡੇ ਕੋਲ ਆਮ ਆਦਮੀ ਪਾਰਟੀ ਵੀ ਸੀ, ਫਿਰ ਕਾਂਗਰਸ 'ਚ ਕਿਉਂ ਜਾ ਰਹੇ?
ਮੈਂ ਤੈਨੂੰ ਮੈਂ ਤੈਨੂੰ ਇਹ ਕਿਹਾ ਕਿ ਮੇਰੇ ਕੋਲ ਕੋਈ ਵਿਕਲਪ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮੈਂ ਸਿਰਫ ਆਪਣੇ ਘਰ ਵਾਪਸ ਜਾ ਰਿਹਾ, ਉਹ ਇਸ ਤੋਂ ਇਲਾਵਾ ਹੋਰ ਕੁਝ ਨਹੀਂ।
ਮਤਲਬ ਗਲਤੀ ਸੁਧਾਰਨ ਜਾ ਰਹੇ ਹੋ ਡਾਕਟਰ ਸਾਹਿਬ?
ਮੈਂ ਕਿਹਾ ਇਹ ਵੀ ਮੰਨ ਲਓ ਕਿ ਮੈਂ ਗਲਤੀ ਸੁਧਾਰਨ ਜਾ ਰਿਹਾ।
ਮਤਲਬ ਤੁਹਾਨੂੰ ਪਛਤਾਪ ਹੈ ਕਿ ਮੈਂ ਬੀਜੇਪੀ 'ਚ ਜਾਣ ਦਾ ਫੈਸਲਾ ਗਲਤ ਲਿਆ?
ਮੈਂ ਮੈਂ ਪਚਾ ਹੰਡਰਡ ਪਰਸੈਂਟ ਮੈਨੂੰ ਪਛਤਾਪ ਹੈ, ਮੈਨੂੰ ਹੰਡਰਡ ਪਰਸੈਂਟ ਪਛਤਾਪ ਹੈ ਕਿ ਮੈਂ ਗਲਤੀ ਕੀਤੀ ਸੀ।
ਹੱਥ ਨਾ ਯਾਰ, ਲਾਈਵ ਫਰੇਮ ਜਾ ਰਿਹਾ। ਡਾਕਟਰ ਸਾਹਿਬ, ਵੱਡੇ ਲੀਡਰ ਵੀ ਵਾਪਸ ਆਉਣਗੇ ਜੀ?
ਮੈਂ ਤੁਹਾਨੂੰ ਇਹ ਕਿਹਾ, ਮੈਂ ਤੁਹਾਨੂੰ ਕਿਹਾ ਕਿ ਇੰਤਜ਼ਾਰ ਕਰੋ, ਇੰਤਜ਼ਾਰ ਕਰੋ, ਮੇਰੇ ਬਹੁਤ ਸਾਰੇ ਹਮਸਫਰ ਹੈਗੇ ਆ। ਮੈਂ ਤੁਹਾਨੂੰ ਇਹ ਗੱਲ ਦੱਸ ਦਿੱਤੀ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਆਖਰੀ ਸਵਾਲ, ਇਹ ਜਿਹੜਾ ਸਾਰਾ ਹੁਣ ਲਾਣਾ ਪਾਣਾ ਹੈਗਾ ਬੀਜੇਪੀ ਦੇ ਵਿੱਚ, ਤੁਹਾਡੇ ਪੁਰਾਣੇ ਸਾਥੀ ਨੇ, ਜਾਖੜ ਸਾਹਿਬ ਵੀ ਲਾ ਲਓ, ਜਿੰਨੇ ਵੀ ਹੈਗੇ ਨੇ, ਪਰ ਉੱਥੇ ਕਿਉਂ ਨਹੀਂ ਤੁਹਾਡੀ ਬੌਂਡਿੰਗ, ਕਿਉਂ ਨਹੀਂ ਫਿੱਟ, ਕਿਉਂ ਨਹੀਂ ਬੈਠੀ?
ਹਾਂ,
ਕੀ ਚੱਕਰ ਹੈ?
ਮੈਂ
ਕੋਈ ਤਰੁਣ ਚੁੱਗ ਦਾ ਵੀ ਨਾਮ ਸਾਹਮਣੇ ਆ ਰਿਹਾ ਕਿ ਉਹਨਾਂ ਨੇ ਸਪੋਰਟ ਨਹੀਂ ਤੁਹਾਡੀ ਕੀਤੀ ਹੈਗੀ।
ਨਹੀਂ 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 ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਤੁਹਾਨੂੰ ਇਹ ਕਹੀ ਕਿਹਾ ਕਿ ਬਈ ਅੱਜ ਦਾ ਦਿਨ ਮੇਰੀ ਜਿੰਨੀ ਕੁ ਇਨਫੋਰਮੇਸ਼ਨ ਦੇਣ ਦਾ ਸੀ, ਉਹ ਮੈਂ ਮੀਡੀਆ ਨਾਲ ਸ਼ੇਅਰ ਕਰਨ ਵਾਲੀ ਗੱਲਾਂ ਕਰ ਦਿੱਤੀਆਂ। ਉਹ ਹੁਣ ਮੈਂ ਤੁਹਾਨੂੰ ਇਹ ਕਿਹਾ ਕਿ ਵੇਟ ਕਰੋ, ਅੱਜ ਮੈਂ ਦਿੱਲੀ ਜਾ ਰਿਹਾ, ਦਿੱਲੀ ਜਾਣ ਤੋਂ ਬਾਅਦ ਫਿਰ ਵਾਪਸ ਆ ਰਿਹਾ ਔਰ ਉਹਦੇ ਬਾਅਦ ਫਿਰ ਮੈਂ ਮੀਡੀਆ ਨਾਲ ਸੰਬੋਧਿਤ ਹੋਵਾਂਗਾ ਔਰ ਉਸ ਵਕਤ ਮੈਂ ਕਾਂਗਰਸ ਦੀ ਪਲੇਟਫਾਰਮ 'ਤੇ ਗੱਲ ਕਰਾਂਗਾ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।